ਕਿ ਜੇਕਰ Ladakh ਦੀ ਧਰਤੀ ਦੇ ਉੱਤੇ ਸ਼ਿਵਾਜੀ ਦਾ ਬੁੱਤ ਲੱਗਾ, ਉਹੀ ਸ਼ਿਵਾਜੀ ਜੋ ਮਹਾ- ਮਹਾਰਾਠਿਆਂ ਦਾ ਕਿਹਾ ਜਾਂਦਾ, ਸ਼ਿਵਾਜੀ ਮਹਾਰਾਜ ਕਹਿੰਦੇ ਉਹਨਾਂ ਨੂੰ, ਉਸ ਦੇ ਮਾਇਨੇ ਕੀ ਹੋਣਗੇ?
ਉੱਥੇ ਮਰਾ ਮਰਾਠਾ ਜਿਹੜੀ ਲਾਈਟ ਇਨਫੈਂਟਰੀ ਆ, ਉਹਨਾਂ ਨੇ ਇਹ ਬੁੱਤ ਲਗਾਇਆ ਹੈ ਔਰ ਉੱਥੋਂ ਦੇ ਜਿਹੜੇ ਲੋਕਲ ਰੈਜ਼ੀਡੈਂਟਸ ਨੇ, ਉਹਨਾਂ ਨੇ ਵੀ ਹੁਣ ਜਿਹੜੀ ਆਵਾਜ਼ ਚੱਕਣੀ ਚਾਲੂ ਕਰ ਦਿੱਤੀ ਹੈ ਕਿ ਸ਼ਿਵਾਜੀ ਦਾ ਇੱਥੇ ਨਾ ਤਾਂ ਕੋਈ ਇਤਿਹਾਸਕ ਪਿਛੋਕੜ ਹੈਗਾ ਹੈ, ਨਾ ਤਾਂ ਇਹ ਹੈਗਾ ਕਿ ਸ਼ਿਵਾਜੀ ਨੇ ਜਿਹੜਾ ਹੈਗਾ ਹੈ Ladakh ਜਿਹੜਾ ਹੈਗਾ ਹੈ ਇੱਧਰਲੇ ਖਿੱਤੇ ਨੂੰ ਜਾਂ ਇੰਡੀਅਨ ਸਬ ਕੰਟੀਨੈਂਟ ਨੂੰ ਜਿਹੜਾ ਲੈ ਕੇ ਦਿੱਤਾ ਹੋਵੇ।
ਠੀਕ। ਹੂੰ
ਤੇ ਜੇ ਆਪਾਂ ਖਾਸ Ladakh ਦੀ ਗੱਲ ਕਰ ਲਈਏ ਤੇ ਜੇ ਇੱਥੇ ਬੁੱਤ ਲਾਉਣਾ ਹੀ ਸੀ, ਇਤਿਹਾਸਿਕ ਤੌਰ ਤੇ ਜੇ ਸਿੰਬੋਲਿਕ ਬੁੱਤ ਲੱਗਣਾ ਚਾਹੀਦਾ ਸੀ ਤੇ ਇੱਥੇ ਬੁੱਤ ਲੱਗਣਾ ਚਾਹੀਦਾ ਸੀ ਜਰਨਲ ਜੋਰਾਵਰ ਸਿੰਘ ਦਾ, ਜਿਹੜੇ ਕਿ ਪੂਰੇ ਇਸ ਆਪਾਂ ਕਹਿ ਲਈਏ ਕਿ ਏਰੀਏ ਨੂੰ ਫਤਿਹ ਕਰਦੇ ਹੋਏ ਜਿਹੜਾ ਅੱਗੇ ਚਲੇ ਗਏ।
ਜੀ
ਸੰਧੀਆਂ ਹੋਈਆਂ ਜਿਸ ਤਰੀਕੇ ਦੇ ਨਾਲ ਆਪਾਂ ਕਹਿ ਲਈਏ ਕਿ ਭਾਰਤ ਦੀ ਵੀ ਜਿਹੜੀ ਚੀਨ ਦੀ ਹੱਦ ਹੈਗੀ ਹੈ ਨਾ, ਉੱਥੇ ਵੀ ਜਿਹੜੀ ਸੰਧੀ ਹੋਈ ਹੈ, ਉਹ ਸੰਧੀ ਅੱਜ ਵੀ ਸਰਕਾਰੇ ਖਾਲਸਾ ਦੇ ਨਾਲ ਹੀ ਸੰਧੀ ਹੈ। ਜਿਹੜੀ ਏਰੀਏ ਦਾ ਡਿਵੀਜ਼ਨ ਹੈ, ਉੱਥੇ ਇੱਕ ਬੰਨੇ ਸਰਕਾਰ ਖਾਲਸਾ ਜੀਓ ਹੈ ਤੇ ਦੂਜੇ ਬੰਨੇ ਜਿਹੜਾ ਹੈਗਾ ਚੀਨ ਦਾ ਬਾਦਸ਼ਾਹ, ਉਹ ਸੰਧੀਆਂ ਦੇ ਵਿੱਚ ਅੱਜ ਵੀ ਜਿਹੜਾ ਹੈ ਦਰਜ ਹੈਗਾ ਹੈ।
ਜੀ।
ਤੇ ਜਰਨਲ ਜੋਰਾਵਰ ਸਿੰਘ ਦੀ ਆਪਾਂ ਕਹਿ ਲਈਏ ਇੱਕ ਐਸਾ ਮਹਾਨ ਯੋਧਾ ਜਿਹਦਾ ਕਿ ਮਾਸ ਵੀ ਜਿਹੜਾ ਅਖੀਰ ਤੇ ਵਿਕਿਆ ਹੈਗਾ। ਟੋਇਓ ਦੀ ਜੰਗ ਦੇ ਵਿੱਚ ਉਹਨਾਂ ਦੀ ਸ਼ਹਾਦਤ ਵੀ ਉਧਰਲੇ ਏਰੀਏ 'ਚ ਹੋ ਜਾਂਦੀ ਹੈ।
Ladakh ਦੇ ਵਿੱਚ ਸ਼ਿਵਾਜੀ ਦਾ ਬੁੱਤ ਲਗਾਇਆ ਗਿਆ ਅਤੇ ਲੋਕਾਂ ਨੂੰ ਇਹ ਸਮਝਣਾ ਪਵੇਗਾ ਕਿ ਜੇਕਰ Ladakh ਦੀ ਧਰਤੀ ਦੇ ਉੱਤੇ ਸ਼ਿਵਾਜੀ ਦਾ ਬੁੱਤ ਲੱਗਾ, ਉਹੀ ਸ਼ਿਵਾਜੀ ਜੋ ਮਹਾ- ਮਹਾਰਾਠਿਆਂ ਦਾ ਕਿਹਾ ਜਾਂਦਾ, ਸ਼ਿਵਾਜੀ ਮਹਾਰਾਜ ਕਹਿੰਦੇ ਉਹਨਾਂ ਨੂੰ, ਉਸ ਦੇ ਮਾਇਨੇ ਕੀ ਹੋਣਗੇ? ਕਿਹੜੀ ਕਿਸ ਨੇ ਇਹ ਬੁੱਤ ਲਗਾਇਆ, ਕਿਹਦੀ ਕਹਿ ਲਓ ਕਿਸ ਕਿਸ ਕਿਹਨਾਂ ਕਿਹਨਾਂ ਕਾਰਨਾਂ ਦੇ ਅਧੀਨ ਇਹ ਬੁੱਤ ਲੱਗਾ, ਕਿ ਬਸ ਯਾਦਗਾਰੀ ਬੁੱਤ ਲੱਗਾ ਜਗਜੀਤ ਸਿੰਘ ਜੀ, ਜਾਂ ਇਸ ਬੁੱਤ ਨੂੰ ਅਸੀਂ ਨਿਸ਼ਾਨਦੇਹੀ ਦੇ ਤਹਿਤ ਵੀ ਸਮਝਣ ਦੀ ਕੋਸ਼ਿਸ਼ ਕਰੀਏ?
ਬਿਲਕੁਲ, ਪੈਨਗੋਂਗ ਜਿਹੜਾ ਹੈਗਾ, ਪੈਨਗੋਂਗ ਲੇਨ ਕਰਕੇ ਜਿਹੜਾ ਹੈਗਾ ਉੱਥੇ ਇੱਕ ਝੀਲ ਹੈਗੀ ਔਰ ਉਹਦੇ ਲਾਗੇ ਜਿਹੜਾ ਇਹ ਬੁੱਤ ਲਗਾਇਆ ਗਿਆ ਹੈ। ਔਰ ਜੇ ਆਪਾਂ ਕਹੀਏ ਕਿ ਸ਼ਿਵਾਜੀ ਦੇ ਬੁੱਤ ਨਾਲ ਸਾਨੂੰ ਕੋਈ ਇਸ ਤਰ੍ਹਾਂ ਦਾ ਨਹੀਂ ਹੈਗਾ, ਹੁਣ ਮਹਾਰਾਸ਼ਟਰ ਦੇ ਵਿੱਚ ਵੱਡੇ ਪੱਧਰ ਤੇ ਜਿਹੜਾ ਹੈਗਾ ਉਹਨਾਂ ਨੂੰ ਪ੍ਰਚਾਰਿਆ ਜਾਂਦਾ ਹੈ, ਪੂਰੇ ਭਾਰਤ ਦੇ ਵਿੱਚ ਉਹਨਾਂ ਨੂੰ ਇੱਕ ਆਈਡੀਅਲ ਦੇ ਤੌਰ ਤੇ ਪੇਸ਼ ਕੀਤਾ ਜਾਂਦਾ ਹੈ।
ਜੀ।
ਕੋਈ ਗੱਲ ਨਹੀਂ, ਉਹਨਾਂ ਨੂੰ ਕਰਨਾ ਚਾਹੀਦਾ ਹੈ, ਜੇ ਅਗਲੇ ਲੋਕ ਮੰਨਦੇ ਨੇ ਤੇ ਕੋਈ ਸਮੱਸਿਆ ਨਹੀਂ ਹੈਗੀ। ਪਰ ਹੁਣ ਉੱਥੇ ਮਰਾ ਮਰਾਠਾ ਜਿਹੜੀ ਲਾਈਟ ਇਨਫੈਂਟਰੀ ਆ, ਉਹਨਾਂ ਨੇ ਇਹ ਬੁੱਤ ਲਗਾਇਆ ਹੈ ਔਰ ਉੱਥੋਂ ਦੇ ਜਿਹੜੇ ਲੋਕਲ ਰੈਜ਼ੀਡੈਂਟਸ ਨੇ, ਉਹਨਾਂ ਨੇ ਵੀ ਹੁਣ ਜਿਹੜੀ ਆਵਾਜ਼ ਚੱਕਣੀ ਚਾਲੂ ਕਰ ਦਿੱਤੀ ਹੈ ਕਿ ਸ਼ਿਵਾਜੀ ਦਾ ਇੱਥੇ ਨਾ ਤਾਂ ਕੋਈ ਇਤਿਹਾਸਕ ਪਿਛੋਕੜ ਹੈਗਾ ਹੈ, ਨਾ ਤਾਂ ਇਹ ਹੈਗਾ ਕਿ ਸ਼ਿਵਾਜੀ ਨੇ ਜਿਹੜਾ ਹੈਗਾ ਹੈ Ladakh ਜਿਹੜਾ ਹੈਗਾ ਹੈ ਇੱਧਰਲੇ ਖਿੱਤੇ ਨੂੰ ਜਾਂ ਇੰਡੀਅਨ ਸਬ ਕੰਟੀਨੈਂਟ ਨੂੰ ਜਿਹੜਾ ਲੈ ਕੇ ਦਿੱਤਾ ਹੋਵੇ।
ਠੀਕ। ਹੂੰ
ਹੁਣ ਜੇ ਆਪਾਂ ਇਹਦੇ ਇਤਿਹਾਸਕ ਪਿਛੋਕੜ 'ਚ ਜਾਣਾ ਹੋਵੇ, ਚਾਹੇ ਉਹ Ladakh ਵਾਲਾ ਏਰੀਆ ਹੋਵੇ, ਚਾਹੇ ਆਪਾਂ ਕਹਿ ਲਈਏ ਕਿ ਉੱਧਰ ਖੈਬਰ ਪਖਤੂਨਖਵਾ ਵਾਲਾ ਏਰੀਆ ਹੋਵੇ ਜਿਹੜਾ ਮੌਜੂਦਾ ਪੰਜਾਬ ਦੇ ਵਿੱਚ ਸੀ ਜਾਂ ਹੁਣ ਜਿਹੜਾ ਪਾਕਿਸਤਾਨ ਦੇ ਵਿੱਚ ਹੈਗਾ ਏ, ਇਹ ਸਾਰੇ ਜਿਹੜੇ ਏਰੀਏ ਹੈਗੇ ਨੇ ਇਹ ਸਰਕਾਰੇ ਖਾਲਸਾ ਦੇ ਅਧੀਨ ਏਰੀਏ ਰਹੇ ਹੈਗੇ ਨੇ। ਇਹ ਸਾਰੇ ਜਿਹੜੇ ਏਰੀਏ ਹੈਗੇ ਨੇ ਇਹ ਕਿਤੇ ਨਾ ਕਿਤੇ ਅਫਗਾਨਿਸਤਾਨ ਦੇ ਅੰਡਰ ਜਿਹੜੇ ਏਰੀਏਸ ਆਉਂਦੇ ਹੈਗੇ ਸੀ, ਜਾਂ ਉਧਰਲੇ ਬੰਨੇ ਜਿਹੜਾ ਹੈਗਾ ਵੀ ਚਾਈਨਾ ਦੇ ਨਾਲ ਉਧਰਲੇ ਬੰਨੇ ਏਰੀਏ ਲੱਗਦੇ ਸੀ। ਇਹ ਜੇ ਅੱਜ ਚਾਹੇ ਉਹ ਖੈਬਰ ਪਖਤੂਨਖਵਾ ਵਾਲਾ ਜਾਂ ਉਧਰਲਾ ਹੈਗਾ ਵੀ ਉਧਰਲੇ ਪੰਜਾਬ 'ਚ, ਚਾਹੇ ਪਾਕਿਸਤਾਨ ਵਾਲੇ ਪੰਜਾਬ 'ਚ ਆ, ਉਹ ਵੀ ਦੇਣ ਸਰਕਾਰੇ ਖਾਲਸਾ ਸਰਦਾਰ ਰਣਜੀਤ ਸਿੰਘ ਦੀ ਆ। ਤੇ ਜੇ ਆਪਾਂ ਇੱਧਰ ਭਾਰਤ ਦੀ ਗੱਲ ਕਰ ਲਈਏ ਤੇ ਇੱਧਰਲੇ ਬੰਨੇ ਵੀ ਜਿਹੜੀ ਦੇਣ ਹੈਗੀ ਆ ਸ਼ੇਰੇ ਪੰਜਾਬ ਸਰਦਾਰ ਰਣਜੀਤ ਸਿੰਘ ਦੀ ਆ। ਤੇ ਜੇ ਆਪਾਂ ਖਾਸ Ladakh ਦੀ ਗੱਲ ਕਰ ਲਈਏ ਤੇ ਜੇ ਇੱਥੇ ਬੁੱਤ ਲਾਉਣਾ ਹੀ ਸੀ, ਇਤਿਹਾਸਿਕ ਤੌਰ ਤੇ ਜੇ ਸਿੰਬੋਲਿਕ ਬੁੱਤ ਲੱਗਣਾ ਚਾਹੀਦਾ ਸੀ ਤੇ ਇੱਥੇ ਬੁੱਤ ਲੱਗਣਾ ਚਾਹੀਦਾ ਸੀ ਜਰਨਲ ਜੋਰਾਵਰ ਸਿੰਘ ਦਾ, ਜਿਹੜੇ ਕਿ ਪੂਰੇ ਇਸ ਆਪਾਂ ਕਹਿ ਲਈਏ ਕਿ ਏਰੀਏ ਨੂੰ ਫਤਿਹ ਕਰਦੇ ਹੋਏ ਜਿਹੜਾ ਅੱਗੇ ਚਲੇ ਗਏ।
ਜੀ, ਜੀ।
ਔਰ ਜਿਸ ਤਰੀਕੇ ਦੇ ਨਾਲ ਸੰਧੀਆਂ ਹੋਈਆਂ, ਜਿਸ ਤਰੀਕੇ ਦੇ ਨਾਲ ਆਪਾਂ ਕਹਿ ਲਈਏ ਕਿ ਭਾਰਤ ਦੀ ਵੀ ਜਿਹੜੀ ਚੀਨ ਦੀ ਹੱਦ ਹੈਗੀ ਹੈ ਨਾ, ਉੱਥੇ ਵੀ ਜਿਹੜੀ ਸੰਧੀ ਹੋਈ ਆ, ਉਹ ਸੰਧੀ ਅੱਜ ਵੀ ਸਰਕਾਰੇ ਖਾਲਸਾ ਦੇ ਨਾਲ ਹੀ ਸੰਧੀ ਹੈ, ਜਿਹੜੀ ਏਰੀਏ ਦਾ ਡਿਵੀਜ਼ਨ ਹੈ। ਉੱਥੇ ਇੱਕ ਬੰਨੇ ਸਰਕਾਰ ਖਾਲਸਾ ਜੀਓ ਹੈ ਤੇ ਦੂਜੇ ਬੰਨੇ ਜਿਹੜਾ ਹੈਗਾ ਚੀਨ ਦਾ ਬਾਦਸ਼ਾਹ, ਉਹ ਸੰਧੀਆਂ ਦੇ ਵਿੱਚ ਅੱਜ ਵੀ ਜਿਹੜਾ ਹੈ ਦਰਜ ਹੈਗਾ ਹੈ।
ਜੀ।
ਤੇ ਜਰਨਲ ਜੋਰਾਵਰ ਸਿੰਘ ਦੀ ਆਪਾਂ ਕਹਿ ਲਈਏ ਇੱਕ ਐਸਾ ਮਹਾਨ ਯੋਧਾ ਜਿਹਦਾ ਕਿ ਮਾਸ ਵੀ ਜਿਹੜਾ ਅਖੀਰ ਤੇ ਵਿਕਿਆ ਹੈਗਾ। ਟੋਇਓ ਦੀ ਜੰਗ ਦੇ ਵਿੱਚ ਉਹਨਾਂ ਦੀ ਸ਼ਹਾਦਤ ਵੀ ਉਧਰਲੇ ਏਰੀਏ 'ਚ ਹੋ ਜਾਂਦੀ ਹੈ। ਡੋਗਰੇ ਜਰਨੈਲ ਹੋਣ ਕਰਕੇ ਆਪਾਂ ਕਹਿ ਲਈਏ ਕਿ ਸਿੱਖਾਂ ਨੇ ਵੀ ਬਹੁਤਾ ਇਨਸਾਫ ਨਹੀਂ ਕੀਤਾ। ਔਰ ਜਿਹੜਾ ਕਿ ਜੇ ਤੁਸੀਂ ਦੇਖੋ ਕਿ ਇੱਦਾਂ ਹੋਣਾ ਹੀ ਸੀਗਾ ਕਿ ਜਦੋਂ ਡੋਗਰਿਆਂ ਦੀ ਗੱਦਾਰੀ ਕਰਕੇ ਆਪਾਂ ਕਹਿ ਲਈਏ ਕਿ ਖਾਲਸਾ ਰਾਜ ਚਲਾ ਜਾਂਦਾ ਹੈ ਤੇ ਕਿਤੇ ਨਾ ਕਿਤੇ ਹੀਨ ਭਾਵਨਾ ਜਿਹੜੀ ਆ ਜਾਂਦੀ ਹੈ। ਪਰ ਉਹ ਕੌਮ ਦਾ ਇੰਨਾ ਨਿਧੜਕ, ਇੰਨਾ ਬਹਾਦਰ, ਇੰਨਾ ਸੂਰਮਾ ਜਰਨੈਲ ਸੀ, ਆਪਾਂ ਕਹਿ ਸਕਦੇ ਹਾਂ ਕਿ ਜਿਹੜੇ ਉੱਥੋਂ ਦੇ ਲੋਕ ਹੈਗੇ ਨੇ, ਤਿੱਬਤ ਦੇ ਜਿਹੜੇ ਲੋਕ ਹੈਗੇ ਨੇ, ਉਹਨਾਂ ਨੇ ਉਹਨਾਂ ਦਾ ਮਾਸ ਖਰੀਦ ਕੇ ਘਰਾਂ ਦੇ ਵਿੱਚ ਰੱਖਿਆ ਕਿ ਸਾਡਾ ਜਿਹੜਾ ਆਉਣ ਵਾਲੀ ਜਿਹੜੀ ਸਾਡੀ ਜਨਰੇਸ਼ਨ ਹੈ ਜਾਂ ਆਉਣ ਵਾਲੇ ਜਿਹੜੇ ਸਾਡੇ ਬੱਚੇ ਹੋਣ, ਉਹ ਇੰਨੇ ਜ਼ਿਆਦਾ ਬਹਾਦਰ ਹੋਣ। ਮਤਲਬ ਇਸ ਤਰੀਕੇ ਦੇ ਨਾਲ ਆਪਾਂ ਕਹਿ ਲਈਏ ਕਿ ਉਹਨਾਂ ਦੀ ਇੱਕ ਤਰ੍ਹਾਂ ਦੀ ਪੂਜਾ ਹੀ ਹੋ ਜਾਂਦੀ ਹੈ।
ਜੀ।
ਤੇ ਇਹਨਾਂ ਲੋਕਾਂ ਦੇ ਬੁੱਤ ਜਿਹੜੇ ਆ ਉਹ ਲੱਗਣੇ ਚਾਹੀਦੇ ਸੀ। ਪਰ ਆਪਾਂ ਕਹਿ ਸਕਦੇ ਹਾਂ ਕਿ ਜਿੱਦਾਂ ਆਪਾਂ ਸ਼ੁਰੂ 'ਚ ਕਹਿ ਕੇ ਆਏ ਸੀ ਨਾ ਕਿ ਅੱਜ ਹੋਵੇ ਸਰਕਾਰ ਤੇ ਮੁੱਲ ਪਾਵੇ ਜਿਹੜੀਆਂ ਖਾਲਸੇ ਨੇ ਤੇਗਾਂ ਮਾਰੀਆਂ ਨਹੀਂ, ਗੱਲ ਉੱਥੇ ਹੀ ਆ ਜਾਂਦੀ ਹੈ ਕਿ ਅੱਜ ਸਿੱਖਾਂ ਦੇ ਕੋਲ ਕੋਈ ਰਾਜਸੀ ਤਾਕਤ ਨਾ ਹੋਣ ਕਰਕੇ ਜਿਨ੍ਹਾਂ ਦਾ ਉੱਧਰਲੇ ਏਰੀਏ 'ਚ ਕੁਛ ਲੈਣ ਦੇਣ ਨਹੀਂ, ਜਿਨ੍ਹਾਂ ਨੇ ਉੱਥੇ ਜਾ ਕੇ ਕੋਈ ਜੰਗ ਨਹੀਂ ਲੜੀ, ਜਿਨ੍ਹਾਂ ਨੇ ਉੱਥੇ ਜਾ ਕੇ ਕੋਈ ਆਪਣਾ ਖੂਨ ਨਹੀਂ ਡੋਲ੍ਹਿਆ, ਜਿਨ੍ਹਾਂ ਨੇ ਉੱਥੇ ਜਾ ਕੇ ਕੋਈ ਸ਼ਹਾਦਤਾਂ ਨਹੀਂ ਦਿੱਤੀਆਂ, ਉਹਨਾਂ ਦੇ ਜਿਹੜੇ ਬੁੱਤ ਹੈਗੇ ਆ ਉੱਧਰਲੇ ਏਰੀਏ 'ਚ ਲੱਗ ਰਹੇ ਹੈਗੇ ਆ।
ਬਿਲਕੁਲ ਜੀ।
ਪਰ ਜਿਨ੍ਹਾਂ ਨੇ ਸਾਰਾ ਕੁਝ ਕੀਤਾ ਉਹਨਾਂ ਦਾ ਉੱਥੇ ਕੋਈ ਆਪਾਂ ਕਹਿ ਲਈਏ ਕਿ ਜਾਣਬੁੱਝ ਕੇ ਜਿਹੜਾ ਨਾਂ ਨਿਸ਼ਾਨ ਖਤਮ ਕੀਤਾ ਜਾ ਰਿਹਾ ਹੈ।
ਨਾਂ ਤੱਕ ਨਹੀਂ ਲਿਆ ਜਾਂਦਾ।
ਸਿੱਖ ਗੁਰੂਆਂ ਨੂੰ ਜਿਹੜਾ ਹੈਗਾ ਉਹ ਆਪਣੇ ਉਹੀ ਰਾਸ਼ਟਰਵਾਦੀ ਢਾਂਚੇ 'ਚ ਜਿਹੜਾ ਢਾਲਣ ਦੇ ਲਈ ਉਹ ਕੁਝ ਕੀਤਾ ਜਾ ਰਿਹਾ ਹੈ। ਇਹ ਬਹੁਤ ਸਾਰੀਆਂ ਜਿਹੜੀਆਂ ਗੱਲਾਂ ਨੇ ਆਪਣੇ ਆਪ ਦੇ ਵਿੱਚ ਇਹ ਦੁਬਾਰਾ ਉੱਥੇ ਗੱਲ ਆ ਜਾਂਦੀ ਹੈ ਨਾ ਕਿ ਜੇ ਪੰਜਾਬ ਦੇ ਵਿੱਚ ਸਾਡੀ ਕੋਈ ਆਜ਼ਾਦ ਲੀਡਰਸ਼ਿਪ ਹੋਵੇ, ਪੰਜਾਬ ਦੇ ਵਿੱਚ ਕੋਈ ਆਪਾਂ ਕਹਿ ਲਈਏ ਕਿ ਉੱਪਰ ਦੀ ਸਟੇਟ ਦੀ ਜਕੜ ਤੋਂ ਬਿਨਾਂ ਜੇ ਮੰਨ ਲਓ ਕਿ ਅਕਾਲੀ ਦਲ ਸਟਰੋਂਗ ਹੋਵੇ, ਜੇ ਕੋਈ ਪੰਥ ਦੀ ਸਿਰਫ ਪੰਥਕ ਪਾਰਟੀ ਹੋਵੇ ਜਿਹੜੀ ਪੰਥ ਦੇ ਮਸਲਿਆਂ ਦੇ ਅਧੀਨ ਹੋਵੇ, ਤੇ ਫਿਰ ਉਹ ਹੀ ਮਸਲਿਆਂ ਦੇ ਬਾਰੇ ਆਵਾਜ਼ ਉਠਾਵੇ, ਅਕਾਲ ਤਖਤ ਸਾਹਿਬ ਤੋਂ ਉੱਠੇ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ ਉੱਠੇ। ਪਰ ਕਿਤੇ ਨਾ ਕਿਤੇ ਉਹ ਜਿਹੜੀਆਂ ਨੇ ਉਹ ਆਪਾਂ ਦੇਖਿਆ ਕਿ ਉਹ ਆਪਣੇ ਹੀ ਇੱਕ ਪਰਿਵਾਰਵਾਦ ਦੇ ਚੰਗਲ 'ਚ ਕਿਤੇ ਨਾ ਕਿਤੇ ਫਸੀਆਂ ਹੋਈਆਂ ਨੇ।
ਜੀ।
ਬਾਕੀ ਜੇ ਸ਼ਿਵਾਜੀ ਦਾ ਬੁੱਤ ਜਿੱਥੇ ਉਹਨਾਂ ਨੇ ਆਪਾਂ ਕਹੀਏ ਕਿ ਕਾਰਵਾਈਆਂ ਕੀਤੀਆਂ ਨੇ ਉੱਥੇ ਲੱਗੇ, ਜੀ ਸਦਕੇ ਲੱਗੇ, ਸਾਨੂੰ ਉਹਦੇ 'ਚ ਕੋਈ ਨਹੀਂ, ਪਰ ਜਿੱਥੇ ਕੋਈ ਕਾਰਵਾਈ ਕੋਈ ਨਹੀਂ ਕੀਤੀ ਤੇ ਅੱਜ ਤੁਸੀਂ ਕਹੋ ਕਿ ਸਾਰਾ ਹੀ ਜਿਹੜਾ ਹੈਗਾ ਉਹ ਸਾਰਾ ਕੁਝ ਜੋ ਕੁਝ ਕੀਤਾ ਅਸੀਂ ਕੀਤਾ ਹੈ।
ਜੀ।
ਇਤਿਹਾਸ ਨੂੰ ਜਿਹੜਾ ਰੀਇੰਟਰਪ੍ਰੈਟ ਜਿਹੜਾ ਕੀਤਾ ਜਾ ਰਿਹਾ ਹੈ ਔਰ ਉਸ ਦੇ ਵਿੱਚ ਉਹ ਸਿੱਖਾਂ ਦਾ ਰੋਲ ਜਿਹੜਾ ਖਤਮ ਕੀਤਾ ਜਾ ਰਿਹਾ ਹੈ, ਇਹ ਬਹੁਤ ਵੱਡੀ ਆਪਾਂ ਕਹਿ ਲਈਏ ਕਿ ਚਿੰਤਾ ਦਾ ਵਿਸ਼ਾ ਹੈਗਾ ਹੈ।
ਔਰ ਜਿਹੜੇ ਲੋਕ ਈਵਨ ਕਿ ਸਰਕਾਰਾਂ ਦੇ ਨਾਲ ਵੀ ਨੇ, ਅਸੀਂ ਤੇ ਉਹਨਾਂ ਨੂੰ ਵੀ ਅਪੀਲ ਕਰਦੇ ਹਾਂ ਕਿ ਤੁਸੀਂ ਵੀ ਇਹਨਾਂ ਚੀਜ਼ਾਂ ਦੇ ਵੱਲ ਧਿਆਨ ਦਿਓ, ਤੁਸੀਂ ਵੀ ਜਿਹੜਾ ਹੈਗਾ ਸਰਕਾਰਾਂ ਨੂੰ ਇਹ ਚੀਜ਼ਾਂ ਨੋਟੀਫਾਈ ਕਰੋ ਕਿ ਭਾਈ ਇਹ ਗਲਤ ਕੰਮ ਜਿਹੜੇ ਹੋ ਰਹੇ ਹੈਗੇ ਨੇ, ਤੁਸੀਂ ਜਿਹੜਾ ਹੈਗਾ ਸਿੱਖਾਂ ਦਾ ਇਤਿਹਾਸ ਨਾਲ ਲੈ ਕੇ ਚੱਲੋ, ਇਹਨੂੰ ਸੈਲੀਬ੍ਰੇਟ ਕਰੋ।
ਜੀ।
ਇਹਨੂੰ ਤੁਸੀਂ ਮਤਲਬ ਜੇ ਤੁਸੀਂ ਕਹੋਗੇ ਕਿ ਅੰਡਰ ਦਾ ਟੇਬਲ ਰੱਖ ਕੇ ਚੱਲੋਗੇ ਤੇ ਇਸ ਤਰ੍ਹਾਂ ਨਹੀਂ ਹੋਏਗਾ।
ਬਿਲਕੁਲ, ਧਾਰਾ ਤਿੰਨ ਸੌ ਸੱਤਰ ਹਟਣ ਤੋਂ ਬਾਅਦ ਜਿਸ ਤਰੀਕੇ ਦੇ ਨਾਲ ਜੰਮੂ ਕਸ਼ਮੀਰ ਨੂੰ ਵੱਖਰਾ ਤੇ Ladakh ਨੂੰ ਇੱਕ ਕਹਿ ਲਓ ਨੈਸ਼ਨਲ ਟੈਰੀਟਰੀ ਬਣਾ ਦਿੱਤਾ ਗਿਆ, ਅਸੀਂ ਮੰਨਦੇ ਹਾਂ ਕਿ ਸਰਕਾਰਾਂ ਨੇ ਆਪਣੇ ਹੱਥਕੰਡੇ ਉਸ ਤਰੀਕੇ ਦੇ ਨਾਲ ਵਰਤੇ ਤੇ ਉਹਨਾਂ ਦੇ ਲਈ ਕਾਰਗਰ ਸਾਬਿਤ ਹੋਏ ਜਾਂ ਨਹੀਂ, ਇਹ ਚੋਣਾਂ ਦੇ ਸਮੇਂ ਤਾਂ ਪਤਾ ਲੱਗ ਜਾਂਦਾ। ਲੇਕਿਨ Ladakh ਦੇ ਵਿੱਚ ਬੀਤੇ ਸਮਿਆਂ ਦੇ ਵਿੱਚ ਕਹਿ ਲਓ ਟੂਰਿਜ਼ਮ ਕਾਫੀ ਵਧਿਆ, ਹਿੰਦੀ ਫਿਲਮਾਂ ਇਹੋ ਜਿਹੀਆਂ ਲੇਕਸ ਤੇ ਜਾ ਕੇ ਸ਼ੂਟਿੰਗ ਕਰਦੀਆਂ ਨੇ ਤੇ ਲੋਕਾਂ ਦੇ ਮਨ ਦੇ ਵਿੱਚ ਜਗਿਆਸਾ ਆਉਂਦੀ ਹੈ, ਅਸੀਂ ਵੀ ਇਹੋ ਜਿਹੀ ਥਾਂ ਤੇ ਜਾਈਏ। ਲੋਕ ਜਿਸ ਵੇਲੇ ਉਸ ਥਾਂ ਤੇ ਪਹੁੰਚਣਗੇ ਤੇ ਸ਼ਿਵਾਜੀ ਦਾ ਲੱਗਾ ਬੁੱਤ ਦੇਖਣਗੇ ਤਾਂ ਮਨ 'ਚ ਇਹ ਵਹਿਮ ਪਾ ਹੀ ਲੈਣਾ ਉਹਨਾਂ ਨੇ ਕਿ ਹੋ ਸਕਦਾ ਇੱਥੇ ਇਸ ਵਿਅਕਤੀ ਦਾ ਰਾਜ ਹੋਇਆ ਕਰਦਾ ਸੀ, ਲੇਕਿਨ ਅਸਲ ਦੇ ਵਿੱਚ ਉਹ ਥਾਂ ਖਾਲ ਖਾਲਸਾ ਰਾਜ ਦੇ ਅਧੀਨ ਇੱਕ ਸਮੇਂ ਦੇ ਉੱਤੇ ਆਉਂਦੀ ਸੀ। ਅੱਗੇ ਵਧਾਂਗੇ, ਗੱਲ ਕਰਾਂਗੇ ਅਸੀਂ ਹੁਣ ਸਿੱਖ ਜਥੇਬੰਦੀਆਂ ਦੇ ਵੱਲੋਂ, ਲੇਕਿਨ ਅਸੀਂ ਜੇਕਰ ਜਾਣਨ ਦੀ ਕੋਸ਼ਿਸ਼ ਕਰੀਏ ਇਸ ਦੇ ਉੱਤੇ ਕਿਸੇ ਤਰੀਕੇ ਦੇ ਨਾਲ ਰੋਸਾ ਜ਼ਾਹਿਰ ਕੀਤਾ ਗਿਆ ਹੋਵੇ।
ਕੋਈ ਜਿੰਨਾ ਕੁ ਅਸੀਂ ਜਿੱਦਾਂ ਕਹਿ ਕਹਿ ਲਈਏ ਕਿ ਅਜੇ ਤੱਕ ਸਾਨੂੰ ਨਹੀਂ ਪਤਾ ਲੱਗਿਆ ਕਿ ਕਿਸੇ ਜਥੇਬੰਦੀ ਦੀ ਕੋਈ ਸਟੇਟਮੈਂਟ ਆਈ ਹੋਵੇ ਜਾਂ ਅਖਬਾਰਾਂ ਦੇ ਵਿੱਚ ਵੀ ਕਿਤੇ ਕੋਈ ਲੱਗੀ ਹੋਵੇ, ਇੰਨੀ ਕੋਈ ਕੋਈ ਇਸ ਤਰ੍ਹਾਂ ਦੀ ਕੋਈ ਕਿਸੇ ਨੇ ਇੱਕ ਨਿੱਜੀ ਟਿੱਪਣੀ ਕਿਸੇ ਪੱਤਰਕਾਰ ਨੇ ਕੀਤੀ ਹੋਵੇ ਤੇ ਪਤਾ ਹੀ ਨਾ ਹੀ ਕੋਈ ਇਸ ਨੂੰ ਡਿਸਕਸ਼ਨ 'ਚ ਲਿਆਂਦਾ ਗਿਆ ਹੈ।
ਜੀ। ਹੂੰ ਜੀ। ਹੂੰ
ਗੱਲ ਉਹੀ ਹੈ ਨਾ ਕਿ ਰਾਜ ਕਿਹਦਾ ਤੇ ਡੰਡਾ ਕਿਹਦਾ ਚੱਲਦਾ ਹੈ।
ਜੀ, ਉਹ ਐਕਟਿਵਲੀ ਤੁਸੀਂ ਖੁਦ ਹੀ ਨਹੀਂ ਜਾਣੂ ਹੈਗੇ ਉਸ ਇਤਿਹਾਸ ਦੇ ਨਾਲ, ਤੇ ਅੱਜ ਦੇ ਅੱਜ ਦੇ ਤਮਾਮ ਲੀਡਰ ਜਿਹਨਾਂ ਨੂੰ ਆਪਣੇ ਪਤਾ ਨਹੀਂ ਕਿ ਅੱਜ ਲੀਡਰੀ ਹੈਗੀ ਉਹਨਾਂ ਦੀਆਂ ਨਹੀਂ, ਤਾਂ ਇਹਨਾਂ ਵਿਸ਼ਿਆਂ ਦੇ ਉੱਤੇ ਵੀ ਕਿਸ ਤਰੀਕੇ ਨਾਲ ਖੁੱਲ੍ਹ ਕੇ ਬੋਲਣਗੇ ਜਾਂ ਨਹੀਂ।
ਜੀ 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 ਜੀ
ਲੇਕਿਨ ਅਸੀਂ ਉਮੀਦ ਕਰਦੇ ਹਾਂ ਸਿਮਰਨਜੀਤ ਸਿੰਘ ਮਾਨ ਹੋਣਾ ਦੀ ਪਾਰਟੀ ਦੇ ਵੱਲੋਂ ਤਾਂ ਚਲੋ ਭਾਵੇਂ ਯੂਕੇ ਤੋਂ ਹੀ ਆਵਾਜ਼ ਉੱਠਣੀ ਚਾਹੀਦੀ ਸੀ, ਬਿਲਕੁਲ ਉੱਠਣੀ ਤਾਂ ਜ਼ਰੂਰ ਚਾਹੀਦੀ ਆਵਾਜ਼।
ਜੀ ਬਿਲਕੁਲ, ਉਹ ਤੇ ਸਮੇਂ-ਸਮੇਂ ਤੇ ਇਦਾਂ ਦੀ ਆਵਾਜ਼ ਚੱਕਦੇ ਰਹਿੰਦੇ ਨੇ ਜੀ।
ਧੰਨਵਾਦ ਕਰਦੇ ਹਾਂ।